ਹਾਣੀਆਂ ਵੇ, ਮਾਰ ਕੇ ਵਰੋਂ ਦਾ ਤਿੱਖਾ ਤੀਰ, ਮਾਰ ਕੇ ਵਰੋਂ ਦਾ ਤਿੱਖਾ ਤੀਰ। ਜਿਨ੍ਹਾਂ ਦੀ ਬੁੱਕਲ ਵਿੱਚ ਮਿਲਦੇ ਸੀ ਨਿਤ ਭੁੱਬਾਂ, ਮਾਰ ਦਿਓ ਜੰਡ ਤੇ ਕਰੀਰ, ਮਾਰ ਦਿਓ ਜੰਡ ਤੇ ਕਰੀਰ।
ਪਿਆਰ ਕਰਦੇ ਸੀ। ਉਹਨੇ ਜਦੋਂ ਆਉਣਾ, ਪੈਗ ਸ਼ੈਗ ਲੱਗਿਆ ਹੋਣਾ, ਮੇਰੇ ਪੱਟਾਂ ਤੇ ਬਹਿ ਕੇ ਰੋਣਾ, ਤੂੰ
ਜੀ।
ਵੱਲੋਂ ਓਨਾ ਪਿਆਰ ਨਹੀਂ ਮਿਲਿਆ ਮੈਨੂੰ
ਮੇਰੇ ਬੱਚੇ।
ਜਿੰਨਾ ਚਾਹੀਦਾ ਸੀ।
ਜਿੰਨਾ ਚਾਹੀਦਾ ਸੀ। ਹਾਂ, ਆਪਾਂ ਕਿਹੜਾ ਕੋਈ ਚਾਰ ਲੱਖ ਮੰਗਦੇ ਹਾਂ, ਉਹ ਤਾਂ ਕਹਿੰਦੇ ਖਰਚਾ ਪੱਠਾ ਦਿਓ, ਸਾਨੂੰ ਬੁਲਾਓ, ਅਸੀਂ ਤਾਂ ਪ੍ਰੋਗਰਾਮ ਮੰਗਦੇ ਹਾਂ ਤੁਹਾਡਾ, ਠੀਕ ਹੈ ਕਿ ਨਹੀਂ?
ਜੀ ਜੀ
ਇੱਕ ਗੀਤ ਗਾਉਣਾ ਹੈ, ਉਹਨੇ ਉੱਥੇ ਸਟੇਜ 'ਤੇ ਚੱਕ ਕੇ ਚੜ੍ਹਾ ਤਾ।
ਜੀ।
ਉੱਥੇ ਗੁਰਬਖਸ਼ ਸਿੰਘ ਲਵੇਲਾ ਸੀ, ਉਹਦੀ ਨਿਗਾਹ ਪੈ ਗਿਆ ਵੀ ਮੁੰਡਾ ਬਣਨ ਵਾਲਾ ਹੈ ਜਵਾਕ।
ਜੀ ਜੀ ਜੀ।
ਪਿੰਡਾਂ ਦੇ ਵਿੱਚ ਮੂੰਹ ਕਰਕੇ ਉੱਥੇ ਗਾਉਂਦੇ ਰਹਿਣਾ, ਪੀਪੀਆਂ ਲੈ ਜਾਣੀਆਂ, ਦੋ ਤਿੰਨ ਮੁੰਡੇ ਹੁੰਦੇ ਸੀ ਨਾਲ ਜਾਣੀ ਬਸ।
ਉਹ ਇਹ ਗਾਇਕੀ ਦਾ ਜੋ ਉਹਨਾਂ ਨੂੰ ਸ਼ੌਂਕ ਸੀ, ਇਹ ਕਿੱਥੋਂ ਲੱਗਿਆ? ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੇ ਮਸ਼ਹੂਰ ਹੋਣ ਤੱਕ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਉਹਨਾਂ ਨੂੰ। ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਦਾ Hustler Punjabi ਚੈਨਲ ਨਾਲ। ਦੋਸਤੋ, ਕਾਫੀ ਹੜ੍ਹ ਦੀਆਂ ਖਬਰਾਂ ਤੇ ਕੁਝ ਹੋਰ ਵੀਡੀਓਜ਼ ਦੇਖਣ ਤੋਂ ਬਾਅਦ ਅੱਜ ਅਸੀਂ ਉਸ ਘਰੇ ਪਹੁੰਚ ਚੁੱਕੇ ਹਾਂ ਜਿਸ ਘਰ ਵਿੱਚ ਇੱਕ ਹੀਰਾ ਜੰਮਿਆ ਸੀ। ਮੈਂ ਗੱਲ ਕਰ ਰਿਹਾ ਮਰਹੂਮ ਗਾਇਕ ਸਰਦਾਰ ਨਛੱਤਰ ਸਿੰਘ ਛੱਤਾ ਜੀ, ਜਿਨ੍ਹਾਂ ਦੇ ਕਾਫੀ ਸਾਰੇ ਗੀਤ ਤੁਸੀਂ ਸੁਣੇ ਹੋਣਗੇ। ਰੁੱਤ ਪਿਆਰ ਦੀ, ਬਸ ਵਿਰਕਾਂ ਦੀ, ਯਾਦ ਸੱਜਣਾ ਦੀ, ਮਰੇ ਨਾ ਕਿਸੇ ਦਾ ਪਤੀ ਪਰਵਰਦੀਗਾਰ ਵਰਗੇ ਬਹੁਤ ਹੀ ਉਹਨਾਂ ਨੇ ਸੁਪਰ ਹਿੱਟ ਗੀਤ ਜਿਹੜੇ ਦਿੱਤੇ ਆ ਪੰਜਾਬ ਨੂੰ। ਇਸ ਟਾਈਮ ਮੈਂ ਉਹਨਾਂ ਦੇ ਘਰ, ਉਹਨਾਂ ਦੇ ਛੋਟੇ ਭਾਈ ਸਾਹਿਬ ਹਰਬੰਸ ਛੱਤਾ ਜੀ ਕੋਲੇ ਪਹੁੰਚ ਚੁੱਕਿਆ। ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਚਾਚਾ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ ਜੀ?
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਬਸ ਠੀਕ ਠਾਕ, ਵਧੀਆ, ਮੌਜਾਂ।
ਤੇ ਆਪਾਂ ਗੱਲ ਕਰ ਰਹੇ ਸੀ ਸਰਦਾਰ ਨਛੱਤਰ ਸਿੰਘ ਛੱਤਾ ਜੀ ਦੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਆਂ ਹੋ ਕੇ ਗਈਆਂ, ਬਹੁਤ ਵੱਡੇ ਵੱਡੇ ਚੈਨਲ ਜਿਹੜੇ ਇੰਟਰਵਿਊਆਂ ਕਰਕੇ ਗਏ ਆ।
ਹਾਂ ਹਾਂ ਹਾਂ।
ਆਪਾਂ ਉਹ ਮੁੱਦੇ ਤੇ ਗੱਲ ਨਹੀਂ ਕਰਾਂਗੇ ਅੱਜ, ਆਪਾਂ ਨਾ ਕੁਝ ਵੱਖਰਾ ਟੌਪਿਕ ਕਰਾਂਗੇ, ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੇ ਮਸ਼ਹੂਰ ਹੋਣ ਤੱਕ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਹਾਂਜੀ ਹਾਂਜੀ
ਤੇ ਮੈਂ ਪਹਿਲਾਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜੋ ਗਾਇਕ ਨਛੱਤਰ ਛੱਤਾ ਜੀ ਸੀ, ਉਹਨਾਂ ਨੂੰ ਇਹ ਗਾਇਕੀ ਦਾ ਜੋ ਉਹਨਾਂ ਨੂੰ ਸ਼ੌਂਕ ਸੀ, ਇਹ ਕਿੱਥੋਂ ਲੱਗਿਆ?
ਹਾਂਜੀ।
ਉਹਨਾਂ ਨੂੰ ਗਾਇਕੀ ਦਾ ਸ਼ੌਕ ਬਚਪਨ ਤੋਂ ਹੀ ਸੀ।
ਬਚਪਨ ਤੋਂ ਹੀ ਸੀ।
ਹਾਂ, ਬਾਹਰ ਜਾ ਕੇ ਰਾਤ ਨੂੰ ਪਿੰਡਾਂ ਦੇ ਵਿੱਚ ਮੂੰਹ ਕਰਕੇ ਉੱਥੇ ਗਾਉਂਦੇ ਰਹਿਣਾ, ਪੀਪੀਆਂ ਲੈ ਜਾਣੀਆਂ, ਦੋ ਤਿੰਨ ਮੁੰਡੇ ਹੁੰਦੇ ਸੀ ਨਾਲ, ਜਾਣੀ ਬਚਪਨ ਤੋਂ ਸ਼ੌਕ ਸੀ ਗਾਇਕੀ ਦਾ।
ਤੇ ਉਹਨਾਂ ਦਾ ਸ਼ੌਂਕ ਬਚਪਨ ਤੋਂ ਜਿਹੜਾ ਵਾਧਾ ਵਾਧਾ ਉਹਨਾਂ ਨੂੰ ਇੱਕ ਮਸ਼ਹੂਰੀਅਤ ਤੱਕ ਲੈ ਗਿਆ।
ਹਾਂ, ਵੱਧਦਾ ਵੱਧਦਾ ਗਿਆ ਸ਼ੌਕ।
ਤੇ ਅਗਰ ਦੇਖਿਆ ਜਾਵੇ ਗਾਇਕੀ ਨੂੰ ਛੱਡ ਕੇ ਨਛੱਤਰ ਛੱਤਾ ਜੋ ਸੀ ਉਹ ਕਿਵੇਂ ਦਾ ਇਨਸਾਨ ਸੀ?
ਕਿਆ ਬਾਤਾਂ ਸੀ ਇਨਸਾਨ ਦੀ, ਬਸ ਮਿਹਨਤ ਮਜ਼ਦੂਰੀ ਕਰਦਾ ਸੀ, ਸੀਰੀ ਰਲਦਾ ਸੀ।
ਜੀ।
ਤੇ ਇੱਕ ਦਿਨ ਇੱਥੇ ਕਬੱਡੀ ਦਾ ਟੂਰਨਾਮੈਂਟ ਹੋਇਆ, ਸ- ਸਾਡੇ ਉਸਤਾਦ ਜੀ ਗੁਰਬਖਸ਼ ਸਿੰਘ ਅਲਬੇਲਾ, ਪੰਜਾਬ ਦੇ ਉੱਘੇ ਢਾਡੀ, ਉਹਨਾਂ ਦੇ ਪਿੰਡ ਮੇਲਾ ਹੋਇਆ ਕਬੱਡੀ ਦਾ ਟੂਰਨਾਮੈਂਟ।
ਜੀ।
ਤੇ ਜਦੋਂ ਆਥਣੇ ਇਨਾਮ ਵੰਡਣ ਲੱਗੇ ਤੇ ਜਲਾਲ ਹਰਬੰਸ ਸੀ ਉੱਥੇ, ਤੇ ਇਹ ਛੋਟਾ ਜਿਹਾ ਸੀ, ਆਪਣੇ ਪਿੰਡ ਦੀ ਟੀਮ ਸੀਗੀ।
ਜੀ। ਜੀ।
ਦਰਸ਼ਨ ਸੋਹਰ ਵਾਲੇ ਨੂੰ ਕਹਿੰਦਾ ਵੀ ਮੈਂ ਵੀ ਮੈਂ ਇੱਕ ਗੀਤ ਗਾਉਣਾ ਹੈ।
ਜੀ।
ਉਹਨੇ ਉੱਥੇ ਸਟੇਜ ਤੇ ਚੱਕ ਕੇ ਚੜ੍ਹਾਤਾ। ਉੱਥੇ ਗੁਰਬਖਸ਼ ਸਿੰਘ ਅਲਬੇਲਾ ਸੀ, ਉਹਦੀ ਨਿਗਾਹ ਪੈ ਗਿਆ ਵੀ ਮੁੰਡਾ ਬਣਨ ਵਾਲਾ ਹੈ ਜਵਾਕ।
ਜੀ। ਜੀ। ਜੀ।
ਤੇ ਇਹਨੇ ਫਿਰ ਮਲੂਕ ਚੰਦ ਦਾ ਗੀਤ ਗਾਇਆ, ਚਾਰ ਜ਼ਿੰਦਗੀ ਦੇ ਰੱਖੀ ਸਾਂਭ ਕੇ ਮਿਲੀ ਨਾ ਹੋਵੇ।
ਜੀ।
ਤੇ ਉੱਥੋਂ ਫਿਰ ਉਹ ਸਰਦਾਰ ਗੁਰਬਖਸ਼ ਸਿੰਘ ਅਲਬੇਲਾ ਜੀ ਇਹਨੂੰ ਸੀਰੀ ਰਲਦੇ ਨੂੰ ਲੈ ਗਏ, ਪੈਸੇ ਭਰ ਕੇ।
ਅੱਛਾ ਜੀ। ਤੇ ਕਿੰਨਾ ਟਾਈਮ ਸਰਦਾਰ ਅਲਬੇਲਾ ਜੀ ਦੀ ਛਤਰ ਛਾਇਆ ਹੇਠ ਰਹੇ ਨੇ ਇਹ?
ਇਹ ਗਿਆਰਾਂ ਸਾਲ ਰਿਹਾ ਉਹਦੇ ਕੋਲੇ।
ਅੱਛਾ ਜੀ। ਮੈਂ ਸੁਣਿਆ ਹੋਰ ਵੀ ਕਈ ਸਿੰਗਰ ਇਹਨਾਂ ਦੇ ਨਾਲ ਉੱਥੇ ਰਹਿੰਦੇ ਸੀ।
ਫਿਰ ਹਾਂ ਹਾਂ, ਗਿਆਰਾਂ ਸਾਲ ਤੇ ਡਰਾਮੇ ਕਰੇ ਇਹਨਾਂ ਨੇ ਬਹੁਤ, ਵੀਹ ਸਾਲ ਡਰਾਮੇ ਕਰੇ।
ਅੱਛਾ ਜੀ। ਕਿੰਨੇ ਭਾਈ ਹੋ ਤੁਸੀਂ?
ਭਾਈ ਅਸੀਂ ਸੱਤ ਭਾਈ ਸੀਗੇ। ਤੇ ਜਿਹੜਾ ਮੇਰਾ ਬ੍ਰਦਰ ਸੀ ਗੋਰਾ, ਪਹਿਲਾਂ ਉਹ ਡਰਾਮੇ ਕਰਦਾ ਹੁੰਦਾ ਸੀ, ਫਿਰ ਇਹ ਉਹਨੂੰ ਲੈ ਗਿਆ ਸੀ ਨਛੱਤੇ ਨੂੰ ਉੱਧਰ ਸੰਗਰੂਰ ਸਾਈਡ ਡਰਾਮੇ ਕਰਦੇ ਹੁੰਦੇ ਸੀ।
ਅੱਛਾ ਜੀ। ਜੀ।
ਫਿਰ ਇਹਨੇ ਪੂਰਨ ਭਗਤ ਦਾ ਰੋਲ ਕੱਢ ਲਿਆ, ਹੀਰ ਰਾਂਝਾ, ਲੈਲਾ ਮਜਨੂੰ, ਪਿਰਥੀ ਚੰਦ, ਹੀਰੋ ਰੋਲ ਛੱਤੇ ਦਾ ਹੁੰਦਾ ਸੀ ਡਰਾਮੇ ਦੇ ਵਿੱਚ।
ਜੀ। ਜੀ।
ਫਿਰ ਇਹਨਾਂ ਨੇ ਆ ਕੇ ਇੱਧਰ ਗੁਰਬਖਸ਼ ਸਿੰਘ ਅਲਬੇਲਾ ਨੂੰ ਨਾਲ ਰਲਾ ਲਿਆ। ਫਿਰ ਦਾਜ ਦਹੇਜ ਦੇ ਡਰਾਮੇ ਕਰੇ ਇਹਨਾਂ ਨੇ ਇੱਧਰ।
ਜੀ। ਅੱਛਾ, ਇਹਨਾਂ ਦੀ ਗਾਇਕੀ ਤੋਂ ਵੱਖ ਇੱਕ ਹੋਰ ਜ਼ਿੰਦਗੀ ਦਾ ਰੂਪ ਸੀ ਕਿ ਇਹਨਾਂ ਨੇ ਕਈ ਮਸ਼ਹੂਰ ਸਾਡੀਆਂ ਪੁਰਾਣੀਆਂ ਕਥਾਵਾਂ, ਕਹਾਣੀਆਂ, ਉਹਨਾਂ ਦੇ ਡਰਾਮੇ ਵੀ ਕਰਦੇ ਰਹੇ ਆ। ਉਹਨਾਂ ਵਿੱਚੋਂ ਆਪਾਂ ਇੱਕ ਪੂਰਨ ਭਗਤ ਦਾ ਜੋ ਡਰਾਮਾ, ਉਹਦਾ ਦੋ ਚਾਰ ਸਕਿੰਟ ਲਈ ਉਹਦਾ ਵਰਣਨ ਇਹਨਾਂ ਕੋਲੋਂ ਸੁਣਾਂਗੇ।
ਹਾਂ,
ਉਹਦੇ ਬਾਰੇ ਤੁਸੀਂ ਸਾਨੂੰ ਥੋੜਾ ਜਿਹਾ ਸੰਖੇਪ ਚ ਦੱਸੋਗੇ ਪੂਰਨ ਭਗਤ ਦੇ ਡਰਾਮੇ ਬਾਰੇ?
ਪੂਰਨ ਭਗਤ ਦਾ ਡਰਾਮਾ ਇਹ ਜਾਣੀ ਦੋ ਕੁ ਦਿਨਾਂ ਚ ਮੁਕਾਉਂਦੇ ਸੀਗੇ।
ਜੀ।
ਹਾਂ, ਛੱਤੇ ਦਾ ਹੀਰੋ ਰੋਲ ਹੀ ਹੁੰਦਾ ਸੀ ਡਰਾਮੇ ਦੇ ਵਿੱਚ, ਸਾਰੀ ਰਾਤ ਖੜਾ ਰਹਿੰਦਾ ਸੀ ਇਕੱਲਾ ਹੀ ਗਾਉਣ ਨੂੰ।
ਜੀ। ਜੀ।
ਤੇ
ਠੀਕ ਹੈ ਜੀ। ਤੇ ਨਛੱਤਰ ਛੱਤਾ ਜਦੋਂ ਇਹਨਾਂ ਨੂੰ ਗਾਇਕੀ ਦਾ ਸ਼ੌਂਕ ਲੱਗਿਆ, ਹੌਲੀ ਹੌਲੀ ਇਹਨਾਂ ਨੂੰ ਜਾਣੀ ਕਿ ਗੁਰਬਖਸ਼ ਸਿੰਘ ਜੀ ਅਲਬੇਲਾ, ਉਹਨਾਂ ਦਾ ਹੱਥ ਪਿਆ। ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਪਹਿਲੀ ਕੈਸਟ ਆਈ ਆ, ਉਹ ਕਦੋਂ ਆਈ ਆ ਤੇ ਉਸ ਟਾਈਮ ਦੇ ਵਿੱਚ ਕੀ ਮਸ਼ਹੂਰੀਅਤ ਸੀ ਉਹ ਕੈਸਟ ਦੀ?
ਉਹ ਪਹਿਲੀ ਕੈਸਟ ਇਹਦੀ ਆਈ ਸੀਗੀ, ਦੋ ਗਾਣੇ ਸੀਗੇ ਨਿਰਮਲ ਨਿੰਮੀ ਨਾਲ ਤੇ ਉਹਦੇ ਵਿੱਚ ਇੱਕ ਮੰਦੜੇ ਬੋਲ ਗੀਤ ਇਹਨਾਂ ਦਾ ਮਕਬੂਲ ਹੋ ਗਿਆ ਸੀ।
ਜੀ। ਜੀ।
ਉਹਦੇ ਨਾਲ ਨਾਮ ਬਣ ਗਿਆ ਸੀ ਨਛੱਤਰ ਛੱਤਾ ਕੋਈ ਗਾਇਕ ਹੈ।
ਜੀ ਜੀ।
ਹਾਂ।
ਮੈਂ ਸੁਣਿਆ ਉਹਨਾਂ ਟਾਈਮਾਂ ਦੇ ਵਿੱਚ ਇੱਕ ਜਿਹੜੀ ਇਹਨਾਂ ਦੀ ਰੁੱਤ ਪਿਆਰ ਦੀ ਕੈਸਟ ਆ, ਜਿਹੜਾ ਕਿ ਸੁਪਰ ਡੂਪਰ ਹਿੱਟ ਇਹਨਾਂ ਦਾ ਗੀਤ ਆ, ਉਹ ਕੈਸਟ ਉਹਨਾਂ ਸਮਿਆਂ 'ਚ ਜਦੋਂ ਦੋ ਰੁਪਏ ਦਿਹਾੜੀ ਹੁੰਦੀ ਸੀ, ਅੱਠ ਰੁਪਏ ਬਲੈਕ ਦੇ ਵਿੱਚ ਵਿਕੀ ਆ।
ਵਿਕੀ, ਹਾਂ, ਬਾਰਾਂ ਤੇਰਾਂ ਰੁਪਈਏ ਦੀ ਕੈਸਟ ਸੀ ਉਦੋਂ ਉਹ।
ਤੇ ਕੀ ਲੱਗਦਾ ਤੁਹਾਨੂੰ, ਇੰਨੀ ਇਹਨਾਂ ਦੀ ਕੈਸਟ ਵਿਕੀ ਆ ਤੇ ਜਿੰਨੀ ਇਹਨਾਂ ਨੇ ਕਮਾਈ ਕਰਕੇ ਉਸ ਟਾਈਮ ਕਮਾਈ ਹੈ, ਤੇ ਕੀ ਉਨੀ ਕਮਾਈ ਇਹਨਾਂ ਦੇ ਹਿੱਸੇ ਵਿੱਚ ਆਈ ਸੀ?
ਨਾ ਨਾ ਨਾ, ਤਾਂ ਕੰਪਨੀਆਂ ਨੇ, ਕੰਪਨੀਆਂ ਨੂੰ ਕਮਾਈ ਹੋਈ ਹੈ।
ਕੰਪਨੀਆਂ ਨੂੰ ਹੀ ਹੋਈ ਆ। ਸੋ ਇੱਕ ਗੱਲ ਹੋਰ ਕਰਦੇ ਆ, ਸਰਦਾਰ ਨਛੱਤਰ ਛੱਤਾ ਦੀ ਜੋ ਫੈਮਿਲੀ ਆ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਫੈਮਿਲੀ ਕਿਵੇਂ ਦੇ ਹਾਲਾਤਾਂ ਵਿੱਚ ਰਹਿ ਰਹੀ ਆ?
ਹਾਲਾਤਾਂ ਦੇ ਵਿੱਚੋਂ ਆ ਜੀ, ਉਹ ਸਭ ਤੋਂ ਵੱਧ ਮੇਰਾ ਪਿਆਰ ਕਰਦੇ ਸੀ। ਉਹਨੇ ਜਦੋਂ ਆਉਣਾ, ਪੈਗ ਸ਼ੈਗ ਲੱਗਿਆ ਹੋਣਾ, ਮੇਰੇ ਪੱਟਾਂ ਤੇ ਬਹਿ ਕੇ ਰੋਣਾ, ਤੂੰ ਮੇਰੇ ਬੱਚੇ ਵਿਆਹੇਗਾ, ਤੂੰ ਸਾਰਾ ਕੁਛ ਕਰਿਆ, ਕਰਿਆ ਵੀ ਸਾਰਾ ਕੁਛ।
ਜੀ। ਜੀ।
ਬੱਚੇ ਵੀ ਵਿਆਹੇ, ਪਾਲੇ ਵੀ, ਸਭ ਕੁਛ ਕਰੇ।
ਜੀ।
ਹਾਂ।
ਕਿੰਨੀਆਂ ਬੇਟੀਆਂ ਉਹਨਾਂ ਦੀਆਂ ਤੇ ਬੇਟੇ ਉਹਦੇ ਬਾਰੇ?
ਇੱਕ ਇੱਕ ਬੇਟਾ ਸੀਗਾ, ਦੋ ਬੇਟੀਆਂ ਸੀ।
ਜੀ।
ਬੇਟੀਆਂ ਪਹਿਲਾਂ ਉਹਦੀਆਂ ਵਿਆਹੀਆਂ, ਫਿਰ ਮੈਂ ਬਾਅਦ ਚ ਆਪਦੀ ਗੁੱਡੀ ਵਿਆਹੀ।
ਜੀ। ਮਾਲਕ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੇ ਤੰਦਰੁਸਤੀਆਂ ਦੇਣ, ਜੋ ਤੁਸੀਂ ਚਾਚਾ ਨਹੀਂ ਇੱਕ ਪਿਓ ਬਣ ਕੇ ਧੀਆਂ ਨੂੰ ਦਰਵਾਜ਼ਿਓਂ ਉਠਾਇਆ ਗਾ। ਇਹ ਚੀਜ਼ ਤੁਹਾਡੀ ਬਹੁਤ ਇਨਸਾਨੀਅਤ, ਇੱਥੇ ਆ ਕੇ ਪਤਾ ਲੱਗਦਾ ਕਿ ਇਨਸਾਨੀਅਤ ਹਜੇ ਵੀ ਲੋਕਾਂ ਵਿੱਚ ਬਾਕੀ ਆ। ਤੇ ਚਾਚਾ ਜੀ, ਮੈਂ ਤੁਹਾਡੇ ਤੋਂ ਅਹ, ਸਰ- ਸਰਦਾਰ ਨਛੱਤਰ ਸਿੰਘ ਛੱਤਾ ਜੀ, ਉਹਨਾਂ ਦਾ ਇੱਕ ਗੀਤ ਆ ਜਿਹੜਾ ਉਹ ਸੁਣਨਾ ਚਾਹੂੰਗਾ। ਰੁੱਤ ਪਿਆਰ ਦੀ ਆਪਾਂ ਨੇ ਕਾਫੀ ਵਾਰੀ ਇੰਟਰਵਿਊਆਂ ਦੇ ਵਿੱਚ ਸੁਣ ਲਿਆ, ਕੋਈ ਤੁਸੀਂ ਉਹਨਾਂ ਦਾ ਐਵੇਂ ਦਾ ਹੋਰ ਗੀਤ ਸਾਨੂੰ ਸੁਣਾਓ ਜਿਹੜਾ ਹਜੇ ਤੱਕ ਇੰਟਰਵਿਊ 'ਚ ਨਹੀਂ ਗਾਇਆ ਹੋਵੇ।
ਕੱਚ ਜਿਹਾ ਦਿਲ ਹੈ ਸਾਡਾ ਚੂਰ ਕੀਤਾ ਹਾਣੀਆਂ ਵੇ, ਮਾਰ ਕੇ ਵਰੋਂ ਦਾ ਤਿੱਖਾ ਤੀਰ, ਮਾਰ ਕੇ ਵਰੋਂ ਦਾ ਤਿੱਖਾ ਤੀਰ। ਤੇਰੇ ਪਿਆਰ ਵਾਲੀ ਤਿੱਖੀ ਮਿੱਠੀ ਸੁਰੀ ਸੱਜਣਾ ਵੇ, ਫਾੜੀ ਫਾੜੀ ਕੀਤਾ ਸੀਨਾ ਚੀਰ, ਦਿਨ ਰਾਤੀ ਵਗੇ ਨੈਣੋਂ ਨੀਰ।
ਫੁੱਲ ਵੇ ਗੁਲਾਬ ਵਾਂਗੂ ਨਾਜ਼ੁਕ ਪਿਆਰ ਸਾਡਾ, ਪੈਰਾਂ ਥੱਲੇ ਵੈਰੀਆਂ ਲਤਾੜਿਆ। ਅਸੀਂ ਤੇਰੇ ਲਈ ਭੋਲੇ ਬਾਬਲੇ ਦੇ ਵਿਹੜੇ ਵਿੱਚ ਜੋਬਨ ਸੀ ਖੋਏ ਵਾਂਗੂ ਕਾੜਿਆ। ਭੁੱਜ ਗਿਆ ਖਿੱਲ ਵਾਂਗੂ ਦਿਲ ਸਾਡਾ ਧੋਖੇਬਾਜ਼ਾ, ਅੱਧ ਮੋਇਆ ਸਹਿਕਦਾ ਸਰੀਰ, ਦਿਨ ਰਾਤੀ ਵਗੇ ਨੈਣੋਂ ਨੀਰ। ਜਿਨ੍ਹਾਂ ਦੀ ਬੁੱਕਲ ਵਿੱਚ ਮਿਲਦੇ ਸੀ ਨਿੱਤ ਭੁੱਬਾਂ, ਮਾਰ ਦਿਓ ਜੰਡ ਤੇ ਕਰੀਰ, ਮਾਰ ਦਿਓ ਜੰਡ ਤੇ ਕਰੀਰ। ਕੱਚ ਜਿਹਾ ਦਿਲ ਸਾਡਾ ਚੂਰ ਕੀਤਾ ਹਾਣੀਆਂ ਵੇ, ਮਾਰ ਕੇ ਵਰੋਂ ਦਾ ਤਿੱਖਾ ਤੀਰ, ਮਾਰ ਕੇ ਵਰੋਂ ਦਾ ਤਿੱਖਾ ਤੀਰ।
ਬਹੁਤ। ਸੋ ਦੋਸਤੋ, ਆਪਾਂ ਨੇ ਕਾਫੀ ਗੀਤ ਜਿਹੜੇ ਆ ਨਛੱਤਰ ਛੱਤਾ ਜੀ ਦੇ ਸੁਣੇ, ਉਹਨਾਂ ਵਿੱਚੋਂ ਇਹ ਵੀ ਇੱਕ ਗੀਤ ਉਹਨਾਂ ਦਾ ਬਹੁਤ ਵਧੀਆ ਤੇ ਦਿਲ ਨੂੰ ਛੋਹਣ ਵਾਲਾ ਗੀਤ ਸੀ। ਤੇ ਇੱਧਰ ਭਾਈ ਸਾਹਿਬ ਦੇਖਿਆ ਜਾਵੇ ਤਾਂ ਚਾਚਾ ਜੀ ਨੇ ਜੋ ਇਹ ਵੀ ਭਾਵੁਕ ਹੋ ਗਏ ਨੇ ਤੇ ਬੜਾ ਦਿਲ ਨੂੰ ਠੇਸ ਪਹੁੰਚਦੀ ਆ। ਤੇ ਚਾਚਾ ਜੀ, ਇੱਕ ਗੱਲ ਪੁੱਛਾਂਗਾ, ਐਡਾ ਹੀਰਾ ਸਾਡਾ
ਹਾਂਜੀ ਹਾਂਜੀ,
ਤੇ ਉਹਦਾ ਦੁਨੀਆ ਤੋਂ ਚਲੇ ਜਾਣਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਤੇ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਬੱਚਿਆਂ ਨੂੰ ਉਹਨਾਂ ਦੇ ਨੂੰ ਜ਼ਿੰਦਗੀ ਮਿਲਣੀ ਚਾਹੀਦੀ ਸੀ, ਕੀ ਉਹ ਮਿਲੀ?
ਇਹ ਤਾਂ ਹੈ ਜੀ। ਨਾ ਨਾ ਜੀ, ਉਦੋਂ ਬਾਅਦ ਤਾਂ ਕਿਸੇ ਨੇ ਆ ਕੇ ਹਾਲ ਹੀ ਨਹੀਂ ਪੁੱਛਿਆ ਬੱਚਿਆਂ ਦਾ, ਨਾ ਕਿਸੇ ਦਾ ਹਾਲ।
ਕਿਵੇਂ ਦੇ ਹਾਲਾਤਾਂ 'ਚ ਬੱਚੇ ਪਲੇ ਉਹਨਾਂ ਦੇ?
ਪਲੇ, ਮੈਂ ਬੱਚੇ ਪਾਲੇ ਉਹਨਾਂ ਦੇ, ਸਾਰਾ ਕੁਛ ਕਰਿਆ, ਵਿਆਹੇ ਵੀ, ਕਿਸੇ ਨੇ ਆ ਕੇ ਵਿੜਕ ਨਹੀਂ ਲਈ ਯਾਰ ਦੋਸਤ ਮਿੱਤਰ ਨੇ।
ਜੀ
ਪਹਿਲਾਂ ਸੁਬਾਹ ਤੋਂ ਅੱਗੇ ਗੱਡੀਆਂ ਖੜ੍ਹ ਜਾਂਦੀਆਂ ਸੀ, ਖਾਣ ਪੀਣ ਦੇ ਯਾਰ ਆਉਂਦੇ ਸੀ ਬਸ, ਬਾਅਦ ਚ ਕਿਹੜਾ ਆਉਂਦਾ, ਚੱਲਦੀ ਤਾਂ ਨਾ ਗੱਡੀ ਹੈ, ਹੈਂ, ਬਾਅਦ ਚ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਜੀ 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 ਜੀ। ਤੇ ਚਾਚਾ ਜੀ, ਅਕਸਰ ਲੋਕੀ ਇਹ ਕਹਿੰਦੇ ਨੇ, ਅਫਵਾਹਾਂ ਉੱਡਦੀਆਂ ਨੇ ਕਿ ਨਛੱਤਰ ਛੱਤੇ ਨੂੰ ਦਾਰੂ ਨੇ ਲੈ ਲਿਆ। ਇੱਕ ਮੇਰਾ ਸਵਾਲ ਇਹ ਸੀ ਕਿ ਨਛੱਤਰ ਛੱਤਾ ਸੀ ਜੋ ਸ਼ੁਰੂ ਤੋਂ ਦਾਰੂ ਪੀਂਦਾ ਸੀ?
ਹਾਂ ਹਾਂ, ਨਾ ਬਾਅਦ ਚ ਲੱਗਿਆ ਦਾਰੂ ਦਾ ਪੀਣ ਉਹ, ਜਦੋਂ ਰੁੱਤ ਲਾਇਆ ਗਿਆ।
ਮਤਲਬ ਪੀਂਦਾ ਨਹੀਂ ਸੀ, ਲਾਇਆ ਗਿਆ, ਹੈ ਨਾ ਜੀ?
ਹਾਂ, ਰੁੱਤ ਪਿਆਰ ਦੀ ਜਦੋਂ ਕੈਸਟ ਆ ਗਈ, ਉਦੋਂ ਬਾਅਦ ਪੀਣ ਲੱਗਿਆ ਉਹ।
ਸਾਉਣ ਦੇ ਯਾਰ ਸੀ, ਪੱਤਝੜ ਤੋਂ ਕੋਈ ਨਹੀਂ ਬੋੜਿਆ।
ਹਾਂ ਹਾਂ, ਉਦੋਂ ਪਹਿਲਾਂ ਤਾਂ ਕੋਈ ਹੁੰਦਾ ਨਹੀਂ ਸੀ।
ਠੀਕ ਹੈ ਜੀ। ਉਹਨਾਂ ਦੇ ਇੱਕ ਬੇਟੀ ਆ ਮੌਜੂਦਾ ਇਸ ਸਮੇਂ ਵਿੱਚ, ਬਹੁਤ ਵਧੀਆ ਪ੍ਰੋਗਰਾਮ ਵੀ ਲਾਉਂਦੇ ਆ, ਵਧੀਆ ਨਾਮ ਚੱਲਣ ਲੱਗ ਗਿਆ ਤੇ ਵਾਹਿਗੁਰੂ ਮਿਹਰ ਕਰੇ ਉਹਨਾਂ ਨੂੰ ਹੋਰ ਤਰੱਕੀਆਂ ਦੇਣ।
ਹੂੰ
ਨਛੱਤਰ ਛੱਤਾ ਜੀ ਉਹਨਾਂ ਦੇ ਜਾਣ ਤੋਂ ਬਾਅਦ, ਮਤਲਬ ਜਿਹੜੇ ਉਹਨਾਂ ਦੇ ਮਸ਼ਹੂਰ ਹੋਣ ਦੇ ਸਮੇਂ ਵਿੱਚ ਉਹਨਾਂ ਦੀਆਂ ਬਾਹਾਂ ਬਣੇ ਹੋਏ ਸੀ, ਉਹਨਾਂ ਦੇ ਯਾਰ ਕਹਾਉਂਦੇ ਸੀ, ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ, ਉਹਨਾਂ ਦੇ ਚਲੇ ਜਾਣ ਤੋਂ ਬਾਅਦ ਕੋਈ ਮਦਦ ਲਈ ਆਇਆ?
ਹਾਂ ਹਾਂ ਨਾ ਨਾ ਨਾ, ਕਿਸੇ ਨੇ ਮਦਦ ਨਹੀਂ।
ਕਿਸੇ ਨੇ ਬਾਂਹ ਨਹੀਂ ਫੜੀ।
ਨਹੀਂ ਨਹੀਂ,
ਬੜੀ ਔਕੜਾਂ ਮੁਸ਼ਕਲਾਂ ਦੇ ਨਾਲ ਬੱਚਿਆਂ ਨੂੰ ਪਾਲਿਆ।
ਪਾਲਿਆ ਪਿਆ ਹੈ ਬਹੁਤ।
ਠੀਕ ਹੈ ਜੀ। ਸੋ ਆਪਾਂ ਇੱਥੇ ਇੱਕ ਗੱਲ ਮੈਂ ਹੋਰ ਕਰਨ ਜਾ ਰਿਹਾ ਕਿ ਨਛੱਤਰ ਛੱਤਾ ਸੀਗਾ ਜੋ, ਉਹ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਸੀ। ਜੋ ਬਲੱਡ ਉਹਨਾਂ ਦੀਆਂ ਰਗਾਂ ਵਿੱਚ ਸੀ, ਉਹੀ ਇੱਧਰ ਹਰਵੰਸ ਸਿੰਘ ਜੀ ਛੱਤਾ ਨੇ, ਉਹੀ ਇਹਨਾਂ ਦੀਆਂ ਰਗਾਂ ਵਿੱਚ ਆ। ਉਹਨਾਂ ਦੇ ਸਵਰਗ ਸਿਧਾਰਨ ਤੋਂ ਬਾਅਦ ਭਾਈ ਸਾਹਿਬ ਨੇ ਇਹਨਾਂ ਨੇ ਉਹਨਾਂ ਦੀਆਂ ਬੱਚੀਆਂ ਨੂੰ ਖੁਦ ਗਰੀਬੀ ਵਿੱਚ ਰਹਿੰਦੇ ਹੋਏ ਪਾਲਿਆ ਗਾ, ਫਿਰ ਉਹਨਾਂ ਦਾ ਵਿਆਹ ਕੀਤਾ ਜਾਂਦਾ ਤੇ ਆਪਣੀ ਇਹਨਾਂ ਨੇ ਇੱਕ ਕੋਸ਼ਿਸ਼ ਕੀਤੀ ਆ, ਜੋ ਕਿ ਪਰਿਵਾਰ ਦੇ ਵਿੱਚ ਇਹਨਾਂ ਦੇ ਗਾਇਕੀ ਆ, ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਸਾਡੇ ਸਰੋਤਿਆਂ ਵੱਲੋਂ ਜੋ ਕਿ ਇਹਨਾਂ ਨੂੰ ਬਣਦਾ ਉਹ ਪਿਆਰ ਨਹੀਂ ਮਿਲਿਆ। ਅਕਸਰ ਅਸੀਂ ਹੁੱਲੜਬਾਜੀ, ਹਥਿਆਰਾਂ ਦੀ ਪ੍ਰਮੋਸ਼ਨ, ਨਸ਼ਿਆਂ ਦੀ ਪ੍ਰਮੋਸ਼ਨ ਵਰਗੇ ਗਾਣਿਆਂ ਨੂੰ ਬੜਾ ਸੁਣਦੇ ਹਾਂ। ਲੋਕ ਸੱਭਿਆਚਾਰ ਦੇ ਗਾਣੇ ਗਾਉਣ ਵਾਲੇ ਸਿੰਗਰ ਜੋ ਆ ਸਾਡੇ ਕੋਲੇ ਗਾਇਕ ਨੇ, ਬਹੁਤ ਹੀ ਘੱਟ ਗਿਣਤੀ ਦੇ ਵਿੱਚ ਬਚੇ ਨੇ। ਸਾਡੇ ਕੋਲੇ ਸਮਾਂ, ਅਸੀਂ ਹੁਣ ਹੀ ਇਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹ ਕੋਈ ਲੱਖਾਂ ਕਰੋੜਾਂ ਰੁਪਈਆ ਸਾਡੇ ਤੋਂ ਚਾਰਜ ਨਹੀਂ ਕਰਦੇ। ਇਹ ਉਹ ਜਿਹੜੀ ਗਾਇਕੀ ਸ਼ੁਰੂ ਤੋਂ ਸਾਡੀ ਚੱਲੀ ਆ ਰਹੀ ਆ, ਪੀੜ੍ਹੀ ਦਰ ਪੀੜ੍ਹੀ, ਦੁਗਾਣਾ ਜੋੜੀਆਂ ਹੋ ਗਈਆਂ, ਸੱਭਿਆਚਾਰਕ ਗਾਣੇ ਹੋ ਗਏ, ਉਹਨਾਂ ਨੂੰ ਬਚਾਉਂਦੇ ਆ ਰਹੇ ਆ। ਦੁਬਾਰਾ ਫੇਰ ਤੋਂ ਆਪਾਂ ਇਹਨਾਂ ਵੱਲ ਆਉਣੇ ਆ। ਤੇ ਚਾਚਾ ਜੀ, ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਤੁਹਾਨੂੰ ਗਾਇਕੀ ਦੇ ਵਿੱਚ ਆਉਣਾ ਚਾਹੀਦਾ, ਉਦੋਂ ਕੀ ਸੋਚਿਆ?
ਹਾਂ ਹਾਂ,
ਸਰੋਤਿਆਂ ਵੱਲੋਂ ਕਿਵੇਂ ਦਾ ਤੁਸੀਂ ਸੋਚਿਆ ਵੀ ਕੀ ਕੀ ਮਿਲੂਗਾ ਸਰੋਤਿਆਂ ਵੱਲੋਂ, ਪਿਆਰ ਮਿਲੂ ਕਿ ਹੇਟ ਮਿਲੂਗੀ?
ਸਰੋਤਿਆਂ ਵੱਲੋਂ ਓਨਾ ਪਿਆਰ ਨਹੀਂ ਮਿਲਿਆ ਮੈਨੂੰ ਜਿੰਨਾ ਚਾਹੀਦਾ ਸੀ।
ਜਿੰਨਾ ਚਾਹੀਦਾ ਸੀ।
ਹਾਂ, ਆਪਾਂ ਕਿਹੜਾ ਕੋਈ ਚਾਰ ਲੱਖ ਮੰਗਦੇ ਹਾਂ, ਉਹ ਤਾਂ ਕਹਿੰਦੇ ਖਰਚਾ ਪੱਠਾ ਦਿਓ, ਸਾਨੂੰ ਬੁਲਾਓ। ਅਸੀਂ ਤਾਂ ਪ੍ਰੋਗਰਾਮ ਮੰਗਦੇ ਹਾਂ ਤੁਹਾਤੋਂ, ਠੀਕ ਹੈ ਕਿ ਨਾ?
ਜੀ ਜੀ।
ਤੇ ਕੀ ਖਿਆਲ ਆਉਂਦਾ ਵੀ ਆਪਾਂ ਜਿਨ੍ਹਾਂ ਲਈ ਇੰਨੀ ਮਿਹਨਤ ਕਰਦੇ ਆਂ, ਜੀ ਜਾਨ ਲਾਉਣੇ ਆ, ਉਹਨਾਂ ਵੱਲੋਂ ਆਪਾਂ ਨੂੰ ਓਨਾ ਪਿਆਰ ਨਾ ਮਿਲੇ, ਕਿਵੇਂ ਦਾ ਖਿਆਲ ਦਿਲ ਵਿੱਚ ਆਉਂਦਾ?
ਹਾਂਜੀ ਹਾਂਜੀ, ਖਿਆਲ ਇਹ ਤਾਂ ਫਿਰ ਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਵੇਂ ਕੋਈ ਗਾਇਕੀ ਦੇ ਮਗਰ ਦੁਨੀਆਂ ਜਿੱਧਰ ਨੂੰ ਪੈ ਜਾਂਦੀ ਹੈ ਉਸੇ ਪਾਸੇ ਨੂੰ ਤੁਰੀ ਜਾਂਦੀ ਹੈ। ਥੋੜ੍ਹਾ ਜਿਹਾ ਪੁਰਾਣੀ ਗਾਇਕੀ ਵੱਲ ਲੋਕਾਂ ਦਾ ਨਹੀਂ ਧਿਆਨ।
ਜੀ ਜੀ, ਇਹ ਤਾਂ ਜਿਵੇਂ ਸੱਭਿਆਚਾਰਕ ਜੋ ਗਾਣੇ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਸੀ, ਅੱਜ ਕੱਲ੍ਹ ਦੀ ਪੀੜ੍ਹੀ ਇਹ ਚੀਜ਼ਾਂ ਨਹੀਂ ਪਸੰਦ ਕਰਦੀ।
ਹਾਂ, ਸੁਣਨ ਸੁਣਨ ਵਾਲੇ ਨਹੀਂ ਪਸੰਦ ਕਰਨਗੇ।
ਤੇ ਇੱਕ ਹੋਰ ਗੱਲ ਚਾਚਾ ਜੀ, ਮੈਂ ਵਾਪਸ ਫੇਰ ਨਛੱਤਰ ਛੱਤਾ ਜੀ ਤੇ ਆਉਣਾ। ਜਦੋਂ ਨਛੱਤਰ ਛੱਤਾ ਜੀ ਦਾ ਇੰਤਕਾਲ ਹੁੰਦਾ, ਉਸ ਟਾਈਮ ਜੋ ਪਰਿਵਾਰ ਤੇ ਗੁਜ਼ਰ ਰਹੀ ਸੀ, ਬਹੁਤ ਮੰਦਭਾਗੀ ਘਟਨਾ ਸੀ ਜੋ ਪਰਿਵਾਰ ਤੇ ਗੁਜ਼ਰ ਰਹੀ ਸੀ।
ਹਾਂ
ਉਸ ਟਾਈਮ ਦੇ ਵਿੱਚ ਜਿਹੜੇ ਹੱਥ ਖੜੇ ਸੀ ਤੁਹਾਡੇ ਨਾਲ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ, ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਆ। ਪਰ ਜਿਹੜੇ ਮਸ਼ਹੂਰੀਅਤ ਸਮੇਂ ਸੀਗੇ, ਅੱਜ ਨਹੀਂ ਖੜੇ, ਪਰਿਵਾਰ ਦੇ ਹਾਲਾਤ ਬਦਤਰ ਨੇ, ਉਹਨਾਂ ਬਾਰੇ ਕੋਈ ਚਾਰ ਸ਼ਬਦ ਤੁਸੀਂ ਕਹਿਣਾ ਚਾਹੋ?
ਹਾਂ, ਨਹੀਂ ਖੜੇ ਬੰਦੇ ਕੁਛ ਜਿਨ੍ਹਾਂ ਨੇ ਮੇਰੀ ਮਦਦ ਕਰੀ ਆ, ਹਰਦੀਪ ਕੌਂਸਲ ਮੱਲਾ ਅਤੇ ਬਿੱਲੋ ਮੀਨੀਆਂ ਅਤੇ ਜਸਵੀਰ ਪੱਕਾ ਕਲਾਂ ਅਤੇ ਕੁਛ ਬੰਦੇ ਜਿਨ੍ਹਾਂ ਨੇ ਮੇਰੀ ਮਦਦ ਕਰੀ ਹੈ, ਭੋਲਾ ਖੇਮੂਆਣਾ, ਉਹਨਾਂ ਨੇ ਮੇਰੀ ਕੈਸਟ ਕਰਾਈ, ਹਰਚੰਦ ਗੰਦੀ ਨੇ ਕਰੀ ਸੀ।
ਜੀ। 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 ਹਾਂਜੀ। ਜੀ।
ਅਤੇ ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਗਾਇਕੀ ਦੇ ਵਿੱਚ ਬਰਕਰਾਰ ਰੱਖਿਆ, ਅੱਜ ਵੀ ਨਹੀਂ ਡੋਲਣ ਦਿੰਦੇ, ਜਦੋਂ ਵੀ ਕੋਈ ਆਪਾਂ ਨੂੰ ਲੋੜ ਆਪਣੀ ਮਦਦ ਕਰਦੇ ਆ ਉਹ।
ਹਾਂਜੀ। ਜੀ ਜੀ ਜੀ। ਤੇ ਇੱਕ ਸ- ਆਪਣਾ ਸ- ਨਛੱਤਰ ਛੱਤਾ ਦੀ ਯਾਦ ਵਿੱਚ ਆਪਣੇ ਸਾਲਾਨਾ ਸੱਭਿਆਚਾਰਕ ਮੇਲੇ ਦਾ ਪ੍ਰੋਗਰਾਮ ਕੀਤਾ ਜਾਂਦਾ ਤੇ ਉਹਨਾਂ ਦੀ ਯਾਦ ਵਿੱਚ ਕੀਤਾ ਜਾਂਦਾ, ਉਹਦੇ ਬਾਰੇ ਦਰਸ਼ਕਾਂ ਤੱਕ ਕੋਈ ਗੱਲ ਪਹੁੰਚਾਉਣਾ ਚਾਹੋ?
ਅਤੇ ਹਾਂ ਉਹ ਮੇਲਾ ਤਾਂ ਮੈਂ ਪਹਿਲਾਂ ਮਨਾਇਆ ਸੀ ਅਤੇ ਉਹ ਤੋਂ ਬਾਅਦ ਹੁਣ ਕੁੜੀ ਦੇ ਹੱਥ 'ਚ ਡੋਰ।
ਜੀ।
ਮੈਨੂੰ ਲੋਕ ਆਂਹਦੇ ਆ, ਬਾਹਰੋਂ ਮੁੰਡੇ ਆਂਹਦੇ ਵੀ ਮਨਾ ਮੇਲਾ ਬਾਈ ਯਾਰ ਤੂੰ, ਅਤੇ ਮੈਂ ਹੁਣ ਵਿੱਚ ਕੁੜੀ ਵੀ ਰੋੜਾ ਨਾ ਅੜਾਵੇ, ਆਪਾਂ ਇਸ ਗੱਲ ਤੋਂ ਥੋੜ੍ਹੇ ਜਿਹੇ ਪਿੱਛੇ ਹਟੇ ਵੇ ਹਾਂ।
ਜੀ। ਜੀ ਜੀ ਜੀ।
ਠੀਕ ਹੈ ਕਿ ਨਹੀਂ?
ਜੀ।
ਲੋਕਾਂ ਤੋਂ ਪੈਸੇ ਮੰਗਣੇ ਬੜੇ ਔਖੇ ਹੈ, ਹੈਂ।
ਜੀ। ਜੀ।
ਜੇ ਫਿਰ ਇੱਕ ਬੰਦਾ ਆਖੀ ਜਾਵੇ ਤੁਹਾਨੂੰ ਐਂ ਪੈਸੇ ਬਚਦੇ ਆ, ਉਹ ਆ ਜੀ ਫਲਾਨਾ, ਪਿੰਡ ਨੂੰ ਨਿੰਦੀ ਜਾਈਏ, ਉਹ ਮਾੜੀ ਗੱਲ ਆ।
ਜੀ।
ਠੀਕ ਹੈ, ਪਿੰਡ ਨੇ ਸਹਿਯੋਗ ਬਹੁਤ ਦਿੱਤਾ ਮੇਲੇ ਵੇਲੇ, ਪਹਿਲੇ ਵੇਲੇ ਬਹੁਤ ਮਾਣ ਕਰਿਆ ਆਪਣਾ ਅਤੇ ਮੇਲਾ ਬੜੀ ਧੂਮ ਧਾਮ ਨਾਲ ਮਨਾਇਆ ਆਪਾਂ।
ਜੀ ਜੀ। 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 ਚਾਚਾ ਜੀ, ਅਹ, ਗਾਇਕੀ ਦੇ ਵਿੱਚ ਅਗਰ ਗੱਲ ਕਰੀ ਜਾਵੇ ਤਾਂ ਸਰਦਾਰ ਨਛੱਤਰ ਛੱਤਾ ਜੀ ਤੇ ਇਹਨਾਂ ਤੋਂ ਬਾਅਦ ਤੁਸੀਂ ਵੀ ਇਹ ਚੀਜ਼ ਨੂੰ ਸ਼ੁਰੂ ਕੀਤਾ, ਤੇ ਤੁਹਾ- ਮੈਂ ਤੁਹਾਡੇ ਜ਼ਬਾਨੋਂ ਲਾਈਵ ਸੁਣਨਾ ਚਾਹੂੰਗਾ, ਸੁਣਾਂਗੇ ਜੀ।
ਹੋ ਖੰਡੇ ਨਾਲ ਗੁਰੂ ਨੇ ਸਜਾਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ। ਹੋ ਸੀਣੀਆਂ ਦਾ ਦੁੱਧ ਸੀ ਸ਼ੇਰਾਂ ਨੇ ਚੁੰਗ ਕੇ, ਕੱਦੂ ਵਾਂਗੂ ਰੱਖ ਦਿੱਤੇ ਸਿਰ ਡੁੰਗ ਕੇ। ਹੋ ਸੀਣੀਆਂ ਦਾ ਦੁੱਧ ਸੀ ਸ਼ੇਰਾਂ ਨੇ ਚੁੰਗ ਕੇ, ਕੱਦੂ ਵਾਂਗੂ ਰੱਖ ਦਿੱਤੇ ਸਿਰ ਡੁੰਗ ਕੇ। ਨੇਜਿਆਂ ਤੇ ਟੰਗ ਕੇ, ਨੇਜਿਆਂ ਤੇ ਟੰਗ ਕੇ ਲੈ ਆਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ।
ਨਛੱਤਰ ਸਿੰਘ ਛੱਤਾ ਜੀ ਬਾਰੇ ਇੰਟਰਵਿਊ। ਅਸੀਂ ਸਾਰੀਆਂ ਗੱਲਾਂ ਜੋ ਰਹਿ ਗਈਆਂ, ਭਾਈ ਸਾਹਿਬ ਇਹਨਾਂ ਨੇ ਕਿਤੇ, ਹਰਵੰਸ ਛੱਤਾ ਜੀ ਇਹਨਾਂ ਨੇ ਕਿਤੇ ਜਾਣਾ ਸੀਗਾ, ਕਿਉਂਕਿ ਹੋਰ ਵੀ ਘਰੇਲੂ ਕੋਈ ਕੰਮ ਹੁੰਦੇ ਆ, ਤੇ ਕਿਸੇ ਹੋਰ ਦਿਨ ਸਮਾਂ ਮਿਲਿਆ ਤਾਂ ਆਪਾਂ ਇਹਨਾਂ ਤੋਂ ਡਿਟੇਲ ਦੇ ਵਿੱਚ ਇੱਕ ਹੋਰ ਵੀਡੀਓ ਲਵਾਂਗੇ। ਤੇ ਇਹਨਾਂ ਦੇ ਕਾਫੀ ਸਾਰੇ ਗੀਤ ਇਹਨਾਂ ਦੇ ਖੁਦ ਦੇ ਵੀ ਆਏ ਨੇ, ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਗਾਣੇ ਆ ਜੋ ਉਹਨਾਂ ਦੇ ਲਿੰਕ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ। ਤੇ ਤੁਸੀਂ ਵੀ ਵੱਧ ਤੋਂ ਵੱਧ ਐਵੇਂ ਦੇ ਸਿੰਗਰਾਂ ਨੂੰ, ਐਵੇਂ ਦੇ ਲੋਕਾਂ ਨੂੰ ਸਪੋਰਟ ਕਰੋ। ਜੇ ਪੈਸੇ ਪੱਖੋਂ ਨਹੀਂ ਤਾਂ ਕਮ ਸੇ ਕਮ ਇਹਨਾਂ ਨੂੰ ਸੁਣ ਲਿਆ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਚੱਲਦੇ ਹੋਏ ਅਸੀਂ ਹੋਰ ਵੀ ਬਹੁਤ ਸਮਾਂ ਖਰਾਬ ਕਰ ਦਿੰਦੇ ਹਾਂ। ਤੇ ਆਪ ਸਭ ਦਾ ਇਸ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਹੋ The Hustler Punjabi channel ਨਾਲ, ਤੇ ਐਵੇਂ ਹੀ ਸਾਨੂੰ ਪਿਆਰ ਦਿੰਦੇ ਰਹੋ। ਧੰਨਵਾਦ ਜੀ।